ਮਾਨਯੋਗ ਡੀਜੀਪੀ ਪੰਜਾਬ ਸਪੈਸ਼ਲ ਡੀਜੀਪੀ ਲਾ ਐਂਡ ਆਰਡਰ ਡੀਆਈਜੀ ਬਾਰਡਰ ਰੇਜ਼ ਦੇ ਦਿਸ਼ਾ ਨਿਰਦੇਸ਼ਾ ਹੈ ਅੱਜ ਅਕਰੋਸ ਸਟੇਟ ਆਫ ਪੰਜਾਬ ਵਕ ਵਕ ਜਿਹੜੇ ਪ੍ਰੋਪਰਟਿਡਲੀ ਡਰੱਗ ਹੌਟਸਪੌਟਸ ਹੈਗੇ ਨੇ ਯਾ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਵਿਕਰੀ ਹੈ ਯਾ ਕੰਜ਼ਮਪਸ਼ਨ ਹੈ ਇਹ ਹੌਜੇ ਸਪੌਟਸ ਆਈਡੈਂਟੀਫਾਈ ਕਰਕੇ ਅਕਰੋਸ ਦ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਐਂਡ ਉਸੇ ਲੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਬਟਾਲਾ ਤਾਂ ਇਥੇ ਅੱਜ ਅਸੀਂ ਕਾਸੂ ਕਰਾ ਰਹੇ ਨੇ ਤਾਂ ਕਾਫੀ ਇਥੇ ਅਸੀਂ ਆਈਡੈਂਟੀਫਾਈ ਕਰਦੇ ਹੈ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਕਿ ਜਿੱਥੇ ਜਿੱਥੇ ਪੋਸੀਬਲੀ ਹੌਟਸਪੌਟ ਹੋ ਸਕਦੇ ਨੇ ਥੋੜੇ ਧਿਆਨ ਚੀ ਹੋਗਾ ਫਰਮ 1 ਮਾਰਚ ਥਿਸ ਈਅਰ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ ਉਸੇ ਕੰਟੀਨਿਊਏਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਕਿ ਕਿੱਥੇ ਕਿੱਥੇ ਹਜੇ ਵੀ ਕੁਝ ਕੰਟੀਨਿਊਏਸ਼ਨ ਹੈ ਡਰੱਗਸ ਦੀ ਜਾਂ ਵਿਕਰੀ ਹੈ ਤਾਂ ਉਸ ਨੂੰ ਰੋਕਣ ਲਈ ਆ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਇੱਥੇ ਚਲਾਇਆ ਤਾਂ ਇੱਥੇ ਕੁਝ ਇਨਪੁਟ ਸੀਗੀਆਂ ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ ਕੁਝ ਬੰਦੇ ਫੜੇ ਵੀ ਗਏ ਹੈ ਸਮ ਰਿਕਵਰੀ ਹੈਸ ਬੀਨ ਇਫੈਕਟਡ ਆਲਸੋ ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ ਫਿਰ ਥੋੜੇ ਨਾਲ ਉਹ ਸ਼ੇਅਰ ਅਸੀਂ ਕਰਦੇ ਆ ਕਿੰਨੇ ਮੁਲਾਜ਼ਮ ਆਪ ਕੋ ਜੀਓ ਸਟੂਡੀਓ ਰੈਪ੍ਰੈਜ਼ੈਂਟ ਕਰਾ ਪੂਰੀ ਟੀਮ ਕਿੰਨੇ ਇਹਦੇ ਵਿੱਚ ਇਹ ਸਾਰਾ ਆਪਰੇਸ਼ਨ ਆਪਣੇ ਡੀਐਸਪੀ ਸਿਟੀ ਸਾਹਿਬ ਦੇ ਨਿਰਦੇਸ਼ ਵਿੱਚ ਅਸੀਂ ਕਰਾ ਰਹੇ ਨੇ ਕਰੀਬਨ 100 ਮੁਲਾਜ਼ਮ ਵਿੱਚ ਇਨਕਲੂਡਸ ਅਰਾਊਂਡ 20 ਲੇਡੀ ਫੋਰਸ ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਰਾ ਰਹੇ ਨੇ ਸਰ ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਹੁੰਦੇ ਨੇ ਕਿੰਨੇ ਕਿ ਟਾਰਗੇਟ ਹੁੰਦੇ ਨੇ ਕੀ ਕੀ ਸਰ ਰਿਕਵਰੀ ਕੰਟਰੋਲਿੰਗ ਜਿਵੇਂ ਨਹੀਂ ਸੋ far ਜਿਸ ਤਰ੍ਹਾਂ ਮੈਂ ਸ਼ੇਅਰ ਕਰਾ ਸੀਗਾ ਰਿਕਵਰੀ ਇਸ ਇਹਦੇ ਵਿੱਚ ਕੁਝ ਕੁਝ ਅਸੀਂ ਇਫੈਕਟ ਕਰ ਲਿਆ ਹੈਗੀਆਂ ਬਟ ਮੋਰ ショ ਇਹਦਾ ਇਹ ਫਾਇਦਾ ਇਹ ਹੁੰਦਾ ਇੱਕ ਵਿਜ਼ਿਬਿਲਟੀ ਫੈਕਟਰ ਜਾਂ ਇੱਕ ਡੈਟਰੈਂਸ ਫੈਕਟਰ ਵੀ ਹੁੰਦਾ ਹੈ ਐਂਡ ਲੋਕਾਂ ਨੂੰ ਨਾਲ ਦੇ ਨਾਲ ਇੱਕ ਕੰਫੀਡੈਂਸ ਮਿਲਦਾ ਹੈ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ ਜਾਂ ਜਿਹਨੂੰ ਆਪਾਂ ਡਰੱਗ ਹੌਟਸਪੌਟ ਕਹਿੰਦੇ ਹੈ ਉੱਥੇ ਪੁਲਿਸ ਦਾ ਗੀੜਾ ਵੱਜਦਾ ਹੈ ਵਿਜ਼ਿਬਿਲਟੀ ਵੱਜ ਜਾਂਦੀ ਹੈ ਫਿਰ ਲੋਕਾਂ ਨੂੰ ਵੀ ਕੰਫੀਡੈਂਸ ਹੁੰਦਾ ਹੈ ਇੰਪੋਰਟੈਂਟਲੀ ਮੈਂ ਇਹ ਵੇਖ ਲਿਆ ਕਿ ਜਿੱਥੇ ਆਪਾਂ ਕਰਦੇ ਹੈ ਫਿਰ ਉੱਥੋਂ ਦੇ ਲੋਕੀ ਸਾਨੂੰ ਅਪਰੋਚ ਕਰਦੇ ਹੈ ਕਿ ਫਲਾਣਾ ਬੰਦਾ ਇਹਦੇ ਵਿੱਚ ਮਲਬਸ ਹੈ ਤਾਂ ਉਹ ਇੱਕ ਜਿਹੜਾ ਕਨੈਕਟ ਹੈ ਪੁਲਿਸ ਔਰ ਪਬਲਿਕ ਦਾ ਉਹ ਵਧੀਆ ਹੋ ਜਾਂਦਾ ਹੈ ਪ੍ਰੋਪਰਟੀ ਟੂ ਆਰ ਐਸਪੈਸ਼ਲੀ ਐਂਟੂ ਡਰੱਗਸ ਅੱਡ ਮੇਂ ਵੀ ਕੋਈ ਜੱਲ ਨਹੀਂ ਪ੍ਰੋਪਰਟੀ ਜਿਹੜਾ ਸੀਜ਼ਰ ਹੈ ਉਹ ਕਾਫੀ ਸ਼ੁਰੂ ਤੋਂ ਅਸੀਂ ਕਰ ਰਹੇ ਨੇ ਤਾਂ ਉਹਦੇ ਵਿੱਚ ਕਰੀਬਨ 37 ਕਰੋੜ ਦੀ ਜਿਹੜੀ ਪ੍ਰੋਪਰਟੀ ਹੈ ਤਾਂ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪਿਛਲੇ 1 ਕਾ ਦੇ ਸਾਲ ਚ ਅਟੈਚ ਹੋਈ ਓਵਰ ਅ ਪੀਰੀਅਡ ਆਫ ਟਾਈਮ ਤਾਂ ਜਿੰਨਾ ਕੋ ਮੈਨੂੰ ਯਾਦ ਹੈ ਕਰੀਬਨ 60 ਕੇਸਾਂ ਦੇ ਵਿੱਚ 100 ਪਲੱਸ ਜਿਹੜੇ ਅਕਿਊਜ਼ ਹੈ ਉਹਨਾਂ ਦੀ ਪ੍ਰੋਪਰਟੀ ਸੀਜ਼ਰ